ਸਤਿ ਸ੍ਰੀ ਅਕਾਲ ਜੀ। ਤੇ ਗਾਇਸ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਪੂਰੇ ਘੈਂਟ ਹੋਵੋਗੇ। ਤੇ ਅੱਜ ਹੁਣ ਆਪਾਂ ਫੇਰ ਚੱਲੇ ਆ ਵਿਆਹ ਤੇ। ਤੇ ਹੁਣ ਗੱਡੀ 'ਤੇ ਬੈਠੇ ਹਾਂ ਤੇ ਪਾਪਾ ਗੱਡੀ ਚਲਾਈ ਜਾਂਦੇ ਤੇ ਆ ਪਿੱਛੇ ਸਿਫਤ ਵੇਖਣ ਡਈ ਆ। ਤੇ ਹੁਣ ਕੋਟ ਆਪਾਂ ਆ ਚੁੱਕੇ ਆ, ਆਵੇ ਕੋਟ ਆ ਗਏ ਆ। ਤੇ ਹੁਣ ਆਪਾਂ ਤੁਰੇ ਜਾਂਦੇ। ਤੇ ਅੱਜ ਹੈਗਾ ਵਾ ਸੁਖਮਨੀ ਸਾਹਿਬ ਦਾ ਪਾਠ ਤੇ ਨਾਲੇ ਸ਼ਾਮ ਨੂੰ ਹੈਗੀਆਂ ਵਾ ਚੁਗਲੀਆਂ, ਤੇ ਤੁਹਾਨੂੰ ਆਪਾਂ ਉਹ ਵੀ ਵਿਖਾਵਾਂਗੇ। ਤੇ ਅੱਜ ਫਿਰ ਆਪਾਂ ਜਾਣਾ ਵਾ ਮਾਝੇ, ਮਾਝੇ ਹੀ ਆ ਵਿਆਹ ਅੱਜ ਫਿਰ। ਆ ਇੱਧਰ ਰੌਲਾ ਪਾਉਣ ਡਈ ਸੀ ਸਿਫਤ ਘੜੀ ਮੰਗਣ ਡਈ। ਤੇ ਗਾਇਸ, ਗੁਰਸਿਫਤ ਮਜ਼ੇ ਨਾਲ ਬਾਹਰ ਝਾਕੀ ਜਾਂਦੀ ਆ, ਹੁਣ ਕੈਮਰੇ ਵੱਲ ਵੇਖਣ ਲੱਗ ਗਈ, ਕਦੀ ਮੰਮਾ ਵੱਲ ਵੇਖਣ ਲੱਗ ਜਾਂਦੀ ਆ। ਤੇ ਗਾਇਸ, ਹੁਣ ਆਪਾਂ ਆ ਗਏ ਆ ਬਾਬੇ ਝੁੱਕੀ ਵਾਲਾ ਸਾਹਿਬ ਗੁਰਦੁਆਰੇ। ਔਰ ਆ ਗੁਰਦੁਆਰਾ ਸਾਹਿਬ ਤੇ ਆ ਰਿਹਾ ਗੇਟ ਸਾਹਮਣੇ, ਆਵੇ ਗੇਟ, ਆ ਉਧਰ ਗੁਰਦੁਆਰਾ ਸਾਹਿਬ ਪਿੱਛੇ ਇੱਕ ਗੇਟ ਆ ਵਾ, ਆ ਰਿਹਾ ਗੁਰਦੁਆਰਾ ਸਾਹਿਬ। ਤੇ ਗਾਇਸ, ਹਰੀਕੇ ਆਪਾਂ ਆ ਚੁੱਕੇ ਆ ਤੇ ਆ ਇੱਕ ਨਹਿਰ ਆ ਗਈ ਆ ਵੇ, ਆ ਵੀ ਕਿੱਡੀ ਵੱਡੀ ਨਹਿਰ। ਇੱਕ ਨਹਿਰ ਆ ਵਾ ਤੇ ਇੱਕ ਨਹਿਰ ਗਾਂਹ ਵਾ। ਆ ਜਿਹੜੀ ਨਹਿਰ ਆ ਇਸ ਤੋਂ ਵੀ ਵੱਡੀ ਆ। ਤੇ ਗਾਇਸ, ਦਰਿਆ ਤੇ ਆਪਾਂ ਆ ਚੁੱਕੇ ਆ। ਆਵੇ ਦਰਿਆ, ਆ ਥੋੜਾ ਬਹੁਤਾ ਪਾਣੀ ਹੈਗਾ ਵਾ ਦਰਿਆ 'ਚ। ਇਹ ਆ ਹਰੀਕੇ ਵਾਲਾ ਦਰਿਆ, ਪਾਣੀ ਸੁੱਕਾ ਹੀ ਪਿਆ ਸਾਰਾ। ਤੇ ਗਾਇਸ, ਹੁਣ ਆਪਾਂ ਉੱਧਰ ਨੂੰ ਤੁਰ ਪਏ ਆ ਪੱਟੀ ਮੋੜ ਵੱਲ ਨੂੰ। ਤੇ ਆ ਇੱਧਰ ਨਿੱਕੀ ਇਹ ਵੀ ਟਿਕਦੀ ਨੀ ਗੀ, ਆ ਪੰਗੇ ਲਈ ਜਾਂਦੀ ਖੜੀ। ਤੇ ਗਾਇਸ, ਹੁਣ ਪੱਟੀ ਮੋੜ ਆਪਾਂ ਆ ਚੁੱਕੇ ਆ। ਆ ਰਿਹਾ ਆਪਣਾ ਪੱਟੀ ਮੋੜ ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ।
ਤੇ ਗਾਇਜ਼, ਹੁਣ ਆਪਾਂ ਆ ਗਏ ਹਾਂ ਅਸਲੋ ਤਾੜ ਖੇਮਕਰਨ ਬਾਰਡਰ ਜਿਹੜਾ ਜਮਾਂ ਨੇੜੇ ਆ। ਕੀ ਆ ਮੰਮਾ?
ਇਹ ਅਬਦੁਲ ਹਮੀਦ ਦੀ ਜਗ੍ਹਾ, ਸ਼ਹੀਦ।
ਅਬਦੁਲ ਵਹੀਦ ਦੀ ਸਮਾਧ, ਸ਼ਹੀਦ ਅਬਦੁਲ ਵਹੀਦ,
ਫੌਜੀ ਸੀ ਸ਼ਹੀਦ ਜਿਹੜਾ ਉਦੋਂ
ਜਿਹੜੀ ਟੈਂਕਾਂ ਆਈ।
ਜਿਹਨੇ ਟੈਂਕ ਉਡਾਏ ਸੀਗੇ ਜੀਪ ਦੇ ਥਰੂ ਉਹਨੇ।
ਅੱਛਾ। ਤੇ ਹੁਣ ਆਉਣ ਵਾਲੇ ਹੀ ਆ ਆਪਾਂ। ਟ੍ਰੇਨ ਦੇ ਕੋਲੇ ਹੀ ਮੇਰੇ ਨਾਨਕਿਆਂ ਦਾ ਪਿੰਡ ਆ। ਗਾਇਜ਼, ਨਾਨਕਿਆਂ ਦੇ ਅੱਡੇ ਤੇ ਆਪਾਂ ਆ ਗਏ ਆ ਤੇ ਆ ਰਿਹਾ ਵੱਡਾ ਸਾਰਾ ਰੁੱਖ। ਇਹ ਇੱਕ ਰੁੱਖ ਹੀ ਆ, ਦੋ ਵੱਡੇ ਵੱਡੇ। ਤੇ ਉਹ ਆ ਗਿਆ ਸਾਹਮਣੇ ਨਾਨਕਿਆਂ ਦਾ ਘਰ, ਉਹ ਸਾਹਮਣੇ ਦੀਦਾ ਹੋਣਾ ਤੁਹਾਨੂੰ। ਆ ਮੇਰੇ ਨਾਨਕੇ ਪਿੰਡ ਦਾ ਛੱਪੜ, ਬਹੁਤ ਵੱਡਾ ਛੱਪੜ ਆ। ਤੇ ਇੱਧਰ ਆ ਛੋਟੀ ਛੱਪੜੀ।
ਬਾਰੀਆਂ ਦੇ ਸ਼ੀਸ਼ੇ ਸ਼ੂਸ਼ੇ ਚੜਾ ਜਿਹੜਾ ਕੰਮ ਕਰਨ ਵਾਲਾ।
ਤੇ ਆਹ ਕੋਠੀ ਇੱਕ, ਇਹ ਵੀ ਮੇਰੇ ਨਾਨਕਿਆਂ ਦੇ ਘਰ ਹੀ ਆ।
ਨਾਨਕਿਆਂ ਦੇ ਘਰ,
ਜਿੰਨੇ ਤੁਹਾਨੂੰ ਦੀਂਦੇ ਆ, ਇਹ ਸਾਰੇ ਮੇਰੇ ਨਾਨਕਿਆਂ ਦੇ ਘਰ ਆ। ਆ ਵੀ ਇੱਕ ਕੋਠੀ ਆ ਤੇ ਉੱਧਰ ਘਰ ਵੱਲ।
ਨਾਨਕਿਆਂ ਦਾ ਤੇ ਪਿੰਡ ਬੱਚਾ।
ਹਮ, ਨਾਨਕਿਆਂ ਦਾ ਮੇਰਿਆਂ ਦਾ ਪਿੰਡ ਹੈਗਾ ਵਾ ਭੂਰਾ ਕੋਨਾ, ਪੁਰਾਣਾ ਭੂਰਾ।
ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਪਿੰਡ।
ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਉਹਨਾਂ
ਲੱਗਾ ਫਟ ਗਿਆ।
ਆਹ ਘਰ ਆ ਨਾਨਕਿਆਂ ਦਾ ਤੇ ਇੱਕ ਆਹ ਵਾ। ਇਹ ਮੇਰੇ ਨਾਨਕਿਆਂ ਦਾ ਘਰ ਆ। ਹੁਣ ਆਪਾਂ ਤੁਹਾਨੂੰ ਕੱਪੜੇ ਕੁੱਪੜੇ ਚੇਂਜ ਕਰਕੇ ਤੇ ਮਿਲਦੇ ਆ। Okay, bye. ਤੇ ਗਾਇਸ, ਦੀਦੀ ਨਾਲ ਲੱਗੀਆਂ ਚੂੜੀਆਂ ਪੈਣ, ਚਾਰੇ ਵੀਰੇ ਲਈ ਜਾਂਦੇ ਬਾਗ ਤਾਣ ਕੇ। ਆ ਬਹਿ ਗਏ, ਹੁਣ ਡੈਕੋਰੇਸ਼ਨ ਕੀਤੀ ਹੋਈ ਆ ਸਾਰੀ। ਅਮਰਤ ਵੀਰਾ ਤੇ ਵਰਿੰਦਰ ਵੀਰਾ ਚੂੜੀਆਂ ਪਾਈ ਜਾਂਦੇ ਆ ਤੇ ਇਦੋਂ ਬਾਅਦ ਮੇਰੀ ਵੀ ਵਾਰੀ ਆਉਣੀ ਹੈ ਚੂੜੀਆਂ ਪਾਉਣ ਦੀ, ਫਿਰ ਮੈਂ ਵੀ ਪਾਉਂਗਾ ਚੂੜੀਆਂ।
ਤੂੰ ਵੀ ਪਾਉਣੀਆਂ? ਤੈਨੂੰ ਪਾ ਤੇ ਪਾਤੇ ਆ। ਕੀ ਲੈਣੇ ਆ? ਉਹ ਉਹ ਉਧਰ ਵੇਖ, ਚੂੜੀਆਂ ਪਾਉਂਦੇ ਵੀਰੇ ਦੀਦੀ।
ਅੱਜ ਹੁਣ ਆਪਾਂ ਨਾਨਕੇ ਪਿੰਡੋਂ ਤੁਰ ਪਏ ਆ ਤੇ ਹੁਣ ਆਪਾਂ ਚੱਲੇ ਆ ਘਰੇ। ਤੇ ਗਾ- ਤੇ ਗਾਇਜ਼, ਨਾਨਕਿਓਂ ਆਪਾਂ ਆ ਗਏ ਆ ਤੇ ਆ ਹੁਣ ਭੂਈ ਦਾ ਫੋਨ ਆਇਆ ਸੀ ਤੇ ਗੁਰਸਿਫਤ ਗੱਲਾਂ ਮਾਰਨ ਡਈ ਮਾਰਨ ਡਈ ਆ ਤੇ ਸਾਨੂੰ ਤਾਂ ਪਤਾ ਨਹੀਂ ਲੱਗਦਾ ਵੀ ਕੀ ਕਹਿੰਦੀ ਆ ਤੇ ਰੌਲਾ ਪਾਈ ਜਾਂਦੀ, ਪਰ ਆਵੇ ਭੱਜੀ ਫਿਰਦੀ ਆ, ਕਦੀ ਸਾਡੇ ਕੋ ਆ ਕੇ ਵਿਖਾਉਣ ਲੱਗ ਜਾਂਦੀ ਆ।
ਉਹ ਸਮਝ ਆ ਗਈ। ਤੈਨੂੰ ਗੱਲਾਂ ਦਾ ਵੱਧ ਸੁਣਾਈ ਜਾਂਦੀ ਤੇ ਸਮਝ ਹੁਣ ਕੀ ਆਉਣੀ। ਚਾਬੀ ਕਿੱਧਰ ਚਾਬੀ?
ਤੇ ਗਾਇਜ਼, ਹੁਣ ਆਪਾਂ ਆ ਚੁੱਕੇ ਆ ਘਰੇ ਤੇ ਹੁਣ ਆਪਾਂ ਕਰਦੇ ਆ ਵਲੌਗ ਦੀ ਐਂਡਿੰਗ ਤੇ ਤੁਹਾਨੂੰ ਜਲਦੀ ਤੋਂ ਜਲਦੀ ਆਪਾਂ ਵਿਆਹ ਵੀ ਵਿਖਾਵਾਂਗੇ ਉੱਥੇ ਫਿਰ। ਤੇ ਤੁਸੀਂ ਕਮੈਂਟਾਂ 'ਚ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਵਲੌਗ ਕਿਵੇਂ ਦੇ ਲੱਗਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ thanks for watching.